ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਦੋਸਤੋ, ਆਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੀਡੀਓ ਵੇਖ ਰਹੇ ਹੋ, ਇਹ ਗੁਰੂ ਤੇਗ ਬਹਾਦਰ ਨਗਰ ਹਰਿਆਊ ਕੋਠੇ, ਜ਼ਿਲ੍ਹਾ ਸੰਗਰੂਰ, ਜੋ ਕਿ ਵਿਧਾਨ ਸਭਾ ਹਲਕਾ ਦਿੜਬੇ ਦਾ ਪਿੰਡ ਹੈ, ਲਹਿਰੇ ਗਾਗੇ ਦੇ ਲਾਗੇ ਕਰਕੇ ਉਸ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇਹ ਜੋ ਸ਼ਖਸ ਹੈ ਸਵਰਾਜ ਸਿੰਘ ਜੀ, ਇਹਨਾਂ ਨੂੰ ਤੀਸਰੀ ਵਾਰ ਜਿੱਥੇ ਸਰਬਸੰਮਤੀ ਨਾਲ ਸਰਪੰਚ ਚੁਣਿਆ, ਉੱਥੇ ਜਿਹੜੇ ਇਹਦੇ ਨਾਲ ਪੰਜ ਮੈਂਬਰ ਨੇ, ਉਹ ਵੀ ਪੰਜੇ ਵਾਰਡਾਂ ਦੇ ਵੱਲੋਂ ਪੰਜਾਂ ਮੈਂਬਰਾਂ ਨੂੰ ਸਰਬਸੰਮਤੀ ਦੇ ਨਾਲ ਚੁਣਿਆ। ਜੇ ਮੈਂ ਗੱਲ ਕਰਾਂ ਤਾਂ ਕਿ ਸਾਰੀ ਦੀ ਸਾਰੀ ਪੰਚਾਇਤ ਹੈ ਜਿਹੜੀ ਇਹਨਾਂ ਨੇ ਸਰਬਸੰਮਤੀ ਦੇ ਨਾਲ ਚੁਣੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਹੋਣੇ ਚਾਹੀਦੇ ਨੇ। ਤੇ ਆਓ ਫਿਰ ਆਪਾਂ ਇੱਥੋਂ ਦੀ ਸੰਗਤ ਦੇ ਨਾਲ, ਇੱਥੋਂ ਦੇ ਨੌਜਵਾਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪੰਚਾਇਤ ਤੇਗ ਬਹਾਦਰ ਨਗਰ ਆਬਾਦੀ ਹਰਿਆਊ, ਬਲਾਕ ਲਹਿਰਾ ਗਾਗਾ। ਸਾਡੇ ਪਿੰਡ 'ਚ ਸਰਬਸੰਮਤੀ ਨਾਲ ਸਰਪੰਚੀ ਦੀ ਚੋਣ ਹੋਈ ਹੈ ਜੀ। ਸਾਰਾ ਪਿੰਡ ਰਲ ਮਿਲ ਕੇ ਸਰਪੰਚ ਤੇ ਪੰਜੇ ਮੈਂਬਰ ਸਾਰੇ ਵਾਰਡ ਦੇ ਬਣਾਏ ਗਏ ਨੇ। ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਅਸੀਂ ਪਹਿਲਾਂ ਇਲੈਕਸ਼ਨਾਂ ਲੜਦੇ ਸੀ, ਇੱਕ ਦੂਜੇ ਨਾਲ ਨਾਰਾਜ਼ਗੀਆਂ ਕੱਢਦੇ ਸੀ, 6 ਮਹੀਨੇ ਬੋਲਿਆ ਨਹੀਂ ਸੀ ਜਾਂਦਾ। ਠੀਕ ਹੈ ਜੀ, ਵੀ ਅਸੀਂ ਐਤਕੀ ਪਿਰਤ ਪਾਈ ਹੈ ਵੀ ਅਸੀਂ ਸਾਰੇ ਹੁਣ ਸਰਬਸੰਮਤੀ ਹੋ ਗਈ। ਇੱਕ ਵਾਰ ਸਰਬਸੰਮਤੀ ਹੋ ਜੇ, ਫਿਰ ਆਏ ਸਾਲ ਸਰਬਸੰਮਤੀ ਹੋ ਜਾਂਦੀ ਹੈ। ਤੇ ਸਾਡੇ ਪਿੰਡ ਚੋਂ ਸਵਰਾਜ ਸਿੰਘ ਸਰਪੰਚ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਇਹ ਸਾਡੇ ਮੈਂਬਰ ਚੁਣੇ ਗਏ ਨੇ।
ਵਾਰਡ ਨੰਬਰ 4।
ਵਾਰਡ ਨੰਬਰ 4 ਚੋਂ ਜਰਨੈਲ ਸਿੰਘ ਜੀ, ਵਾਰਡ ਨੰਬਰ 5 ਚੋਂ ਬੂਟਾ ਸਿੰਘ ਜੀ, ਵਾਰਡ ਨੰਬਰ 3 ਚੋਂ ਨਾਜ਼ਰ ਸਿੰਘ ਜੀ, ਵਾਰਡ ਨੰਬਰ 2 ਦੇ ਵਿੱਚੋਂ
ਤਿੰਨ ਚੋਂ।
ਤਿੰਨ ਚੋਂ।
ਤਿੰਨ ਚੋਂ।
ਤਿੰਨ ਨਾ ਸੁਖਵਿੰਦਰ ਸਿੰਘ, ਵਾਰਡ ਨੰਬਰ 1 ਚੋਂ ਯਾਦਵਿੰਦਰ ਸਿੰਘ। ਸਾਰਾ ਪਿੰਡ ਸਾਰਾ ਸਹਿਮਤ ਹੈ ਜੀ। ਸਾਰੇ ਪਿੰਡ ਦੇ ਹੱਥ ਖੜੇ ਕਰਕੇ ਜੈਕਾਰਾ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੰਨੀ ਵਾਰੀ ਸਰਪੰਚ ਬਣੇ ਨੇ?
ਇਹ ਤੀਜੀ ਵਾਰ ਸਰਪੰਚ ਬਣੇ ਨੇ। ਪਹਿਲਾਂ ਪੰਚਾਇਤ ਮੈਂਬਰ ਰਹੇ ਨੇ ਇੱਕ ਵਾਰ, ਹੁਣ ਤੀਜੀ ਵਾਰ ਸਰਬਸੰਮਤੀ ਨਾਲ ਸਰਪੰਚ ਬਣੇ ਨੇ। ਪਹਿਲਾਂ ਦੋ ਵਾਰੀ ਇਲੈਕਸ਼ਨ ਨਾਲ, ਹੁਣ ਉਹਦੇ ਨਾਲ ਸਰਬਸੰਮਤੀ ਨਾਲ।
ਸੋ ਸਰਪੰਚ ਸਾਹਿਬ, ਤੁਸੀਂ ਤੀਸਰੀ ਵਾਰੀ ਸਰਪੰਚ ਚੁਣੇ ਗਏ ਹੋ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਗ੍ਰਾਮ ਪੰਚਾਇਤ, ਆਪਣੇ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਬਹੁਤ ਜ਼ਿਆਦਾ ਰਿਣੀ ਆ ਵੀ ਮੈਨੂੰ ਲਗਾਤਾਰ ਤੀਸਰੀ ਵਾਰ ਇਹ ਮਾਣ ਬਖਸ਼ਿਆ। ਮੈਂ ਵਾਅਦਾ ਕਰਦਾ ਸਾਰੀ ਸੰਗਤ ਨੂੰ ਵੀ ਪਹਿਲਾਂ ਤੋਂ ਵੀ ਵੱਧ ਕੇ ਮੈਂ ਆਪਣਾ ਸਾਰਾ ਸਹਿਯੋਗ, ਯੋਗਦਾਨ ਜੋ ਵੀ ਕਰਨ ਯੋਗ ਹੋਇਆ, ਇਹਨਾਂ ਦਾ ਸਮਝੌਤੇ ਨਾਲ ਹੀ ਕਰਕੇ ਕਰਾਂਗਾ, ਸਾਥ ਦੇਵਾਂਗਾ ਤੇ ਇਹਨਾਂ ਦਾ ਬੜਾ ਧੰਨਵਾਦ।
ਮੈਂ ਇੱਕ ਬੇਨਤੀ ਕਰਦਾ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਇਸ ਪ੍ਰੀਤ ਨੂੰ ਆਪਾਂ ਅੱਗੇ ਵੀ ਤੋਰੀਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਪਿੰਡ ਦੇ ਜੋ ਭਾਈਚਾਰਕ ਸਾਂਝ ਹੈ ਉਹਨੂੰ ਵਧਾਈਏ ਤੇ ਆਲੇ ਦੁਆਲੇ ਸਾਰੇ ਪਿੰਡਾਂ 'ਚ ਵੱਧ ਤੋਂ ਵੱਧ ਸਹਿਮਤੀਆਂ ਕਰਕੇ ਸਰਕਾਰ ਨੂੰ ਦਈਏ, ਨਾਲੇ ਸਰਕਾਰ ਤੋਂ ਸਹਿਯੋਗ ਲਈਏ। ਧੰਨਵਾਦ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਿਆਂ ਨੇ ਰਲ ਮਿਲ ਕੇ ਸਾਰੀ ਪੰਚਾਇਤ ਹੀ ਸਰਬਸੰਮਤੀ ਨਾਲ ਚੁਣੀ ਹੈ। ਸਰਪੰਚ ਵੀ, ਪੰਜੇ ਮੈਂਬਰ, ਪੰਜੇ ਵਾਰਡਾਂ 'ਚ ਸਹਿਮਤੀ ਹੋਈ ਹੈ। ਤੇ ਮੈਂ ਤਾਂ ਸਾਰੇ ਇਲਾਕੇ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਸਾਰੇ ਪਿੰਡਾਂ 'ਚ ਹੀ ਇਹੀ ਉਪਰਾਲੇ ਕਰੀਏ ਕਿ ਸਹਿਮਤੀ ਨਾਲ ਪੰਚਾਇਤਾਂ ਚੁਣੀਏ, ਗਾਹਾਂ ਸਰਕਾਰ ਤੋਂ ਵੀ ਕੰਮ ਲੈ ਸਕੀਏ, ਸਾਰੇ ਰਲ ਮਿਲ ਕੇ ਚੱਲੀਏ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਨਗਰ ਨਿਵਾਸੀਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਹੈ ਕਿ ਸਰਬਸੰਮਤੀ ਨਾਲ ਸਾਡੀ ਸਾਰੀ ਪੰਚਾਇਤ ਚੁਣੀ ਹੈ। ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੇ ਆਉਣ ਵਾਲੇ ਪਲਾਨ ਨੇ ਉਹਨਾਂ ਦੇ ਵਿੱਚ ਵੀ ਸਰਬਸੰਮਤੀ ਹੋਵੇ ਕਿ ਸਾਡੀ ਸਾਰਿਆਂ ਦੀ ਭਾਈਚਾਰਕ ਸਾਂਝ ਬਣੀ ਰਹੇ। ਔਰ ਤੇ ਲਗਭਗ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਿਰਤ ਪਾਈ ਹੈ ਕਿ ਪਿੰਡਾਂ ਦੇ ਵਿੱਚ ਪਿਰਤਾਂ ਪੈਂਦੀਆਂ ਰਹਿਣ ਅਤੇ ਸਰਬਸੰਮਤੀ ਨਾਲ ਪੰਚਾਇਤ ਚੁਣ ਕੇ, ਤਾਂ ਜੋ ਅਸੀਂ ਪੰਚਾਇਤਾਂ ਤੋਂ ਅਤੇ ਸਰਕਾਰ ਤੋਂ ਅਸੀਂ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕਾਰਜ ਕਰਾ ਸਕੀਏ। ਸੋ ਸਾਰਿਆਂ ਦਾ ਸਭ ਤੋਂ ਲਾਸਟ ਦੇ ਵਿੱਚ ਫਿਰ ਫਿਰ ਧੰਨਵਾਦ ਜੀ।
ਤੇ ਵੋਟ ਕਿੰਨੀ ਹੈ ਜੀ ਆਪਣੀ ਕੋਲ?
ਵੋਟ ਆਪਣੀ ਲਗਭਗ ਹੈਗੀ ਜੀ 575 ਹੈ।
ਠੀਕ, ਸੋ ਧੰਨਵਾਦ ਜੀ।
ਧੰਨਵਾਦ ਜੀ।